ਜਨਮੇਜਾ ਸਿੰਘ ਸੇਖੋਂ ਜਿਹੜੇ ਸਾਬਕਾ ਮੰਤਰੀ ਪੰਜਾਬ ਹੈ, ਸਾਡੇ ਨਾਲ ਹੈ। ਸੇਖੋਂ ਸਾਹਿਬ, ਹਾਲਾਤ ਕਿੰਨੇ ਗੰਭੀਰ ਬਣੇ ਪਏ ਨੇ, ਪੰਜਾਬ ਪੂਰੀ ਤਰ੍ਹਾਂ ਡੁੱਬ ਚੁੱਕਿਆ ਹੈ।
ਦੇਖੋ, ਪੰਜਾਬ ਬੁਰੀ ਤਰ੍ਹਾਂ ਡੁੱਬ ਚੁੱਕਿਆ ਹੈ ਔਰ ਖਾਸ ਤੌਰ ਤੇ ਫਿਰੋਜ਼ਪੁਰ ਦੀ ਇਸ ਵੇਲੇ ਬੜੀ ਨਾਜ਼ੁਕ ਹਾਲਤ ਬਣੀ ਪਈ ਹੈ।
ਬਿਲਕੁਲ।
ਫਿਰੋਜ਼ਪੁਰ ਜੇ ਹੋਰ ਥੋੜਾ ਪਾਣੀ ਆ ਗਿਆ ਤਾਂ ਜੇ ਬੰਨ ਟੁੱਟ ਗਿਆ ਫਿਰੋਜ਼ਪੁਰ ਵਾਲਾ ਤਾਂ ਸਾਰਾ ਫਿਰੋਜ਼ਪੁਰ ਸ਼ਹਿਰ ਵੀ ਡੁੱਬ ਸਕਦਾ ਹੈ। ਸੋ ਸਰਕਾਰ ਦੀ ਇਹ ਅਣਗਹਿਲੀ ਹੈ। ਪਹਿਲਾਂ ਸਰਕਾਰ ਨੇ ਬਿਲਕੁਲ ਕੁਝ ਕੀਤਾ ਨਹੀਂ, ਨਾ ਕੋਈ ਨੋਚ ਬਣਾਈ ਹੈ, ਨਾ ਕੋਈ ਸਟੱਡ ਬਣਾਏ ਹੈ, ਨਾ ਕੋਈ ਮਿੱਟੀ ਪਾਈ ਹੈ। ਬਾਦਲ ਸਾਹਿਬ ਵੇਲੇ ਇਹ ਹੁੰਦਾ ਸੀ ਕਿ ਮਈ ਦੇ ਮਹੀਨੇ ਦੇ ਵਿੱਚ ਸਾਰੀਆਂ ਮੀਟਿੰਗਾਂ ਬੁਲਾ ਕੇ ਅਫਸਰਾਂ ਦੀਆਂ ਔਰ ਸਾਰੇ ਪ੍ਰੋਜੈਕਟ ਲੈ ਕੇ ਉਹ ਜੁਲਾਈ 'ਚ ਪੈਸੇ ਦੇ ਦਿੰਦੇ ਸੀ ਤਾਂ ਕਿ ਜੂਨ ਜੁਲਾਈ ਦੇ ਵਿੱਚ ਕੰਮ ਖਤਮ ਹੋ ਜਾਏ, ਅਗਸਤ 'ਚ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ। ਪਰ ਇਹਨਾਂ ਨੇ ਤਾਂ ਬਿਲਕੁਲ ਪੜਤਾਲਿਆ ਹੀ ਕੁਛ ਨਹੀਂ।
ਸੇਖੋਂ ਸਾਹਿਬ, ਸੀਐਮ ਆਏ ਸੀਗੇ, ਮੇਰੀ ਉਹਨਾਂ ਨਾਲ ਇੰਟਰੈਕਸ਼ਨ ਹੋਈ, ਮੈਂ ਸਵਾਲ ਕੀਤੇ ਸੀ ਉਹਨਾਂ ਨੂੰ। ਇੱਕ ਨੋਚ ਸੀਗੀ ਟੈਂਡੀ ਵਾਲੇ, ਉਹ ਪਾਸ ਹੋਈ ਹੋਈ ਵੀ ਹੈ। ਮੈਂ ਸੁਖਬੀਰ ਬਾਦਲ ਜੀ ਨੂੰ ਵੀ ਇਹ ਸਵਾਲ ਕੀਤਾ ਸੀ, ਉਦੋਂ ਐਮਪੀ ਸੀ, ਪਰ ਉਹਨਾਂ ਨੇ ਇੰਨਾ ਨਜ਼ਰ ਨਹੀਂ ਦਿੱਤਾ ਉਸ ਗੱਲ ਨੂੰ। ਉਹ ਹੁਣ ਸੀਐਮ ਤੋਂ ਪਾਸ ਵੀ, ਕੱਲ ਸੀਐਮ ਸਾਹਿਬ ਜਿਹੜੇ ਆਏ ਸੀ, ਉਹਨਾਂ ਨੇ ਵੀ ਕਹਿ ਦਿੱਤਾ ਮੈਂ ਲੋਕਾਂ ਨਾਲ ਗੱਲ ਕਰੂੰਗਾ। ਇਹ ਕਿਵੇਂ ਵੇਖਦੇ ਹੋ? ਹਰ ਕੋਈ ਲੀਡਰ ਲੀਡਰ ਤੇ ਹੀ ਗੱਲ ਸੱਟੀ ਜਾ ਰਿਹਾ, ਮਰਦੀ ਪਬਲਿਕ ਪਈ ਹੈ।
ਅਸੀਂ ਬਿਲਕੁਲ ਲੀਡਰਾਂ ਤੇ ਨਹੀਂ ਸਿੱਟਿਆ ਜੀ। ਸਾਡੇ ਵੇਲੇ ਤਾਂ ਆ ਲੋਕਾਂ ਨੂੰ ਪੁੱਛੋ, ਅਸੀਂ ਤਾਂ 25 ਪਿੰਡ ਬਚਾਏ। ਜਦੋਂ ਮੈਂ ਇਰੀਗੇਸ਼ਨ ਮਿਨਿਸਟਰ ਸੀ, 25 ਪਿੰਡ ਬਚਾਏ ਔਰ ਅੱਜ ਤੱਕ ਇਹ ਬੰਨ ਨਹੀਂ ਟੁੱਟਿਆ ਔਰ ਇਹ ਬੰਨ ਨੇ ਸਾਰੇ ਪਿੰਡ ਬਚਾ ਲਏ।
ਸੇਖੋਂ ਸਾਹਿਬ, ਖਾਮੀਆਂ ਕਿਹਨਾਂ ਦੀਆਂ ਮੰਨਦੇ ਹੋ? ਡਰੇਨੇਜ ਵਿਭਾਗ ਦੀਆਂ ਮੰਨਦੇ ਹੋ, ਆਈਏਐਸ ਲੋਬੀ ਕ੍ਰਿਸ਼ਨ ਕੁਮਾਰ ਜਿਹੜੇ ਨੇ, ਤੁਸੀਂ ਇਹ ਸਭ
ਦੇਖੋ, ਮੈਂ ਤਾਂ ਸਰਕਾਰ ਦੀਆਂ ਮੰਨਦਾ ਜੀ, ਮੈਂ ਕਿਸੇ ਅਫਸਰ ਤੋਂ ਕਿਉਂ ਸਿੱਟਾਂ? ਜੇ ਸਰਕਾਰ ਹੀ ਨਾ ਪੜਤਾਲੇ, ਸਰਕਾਰ ਮੀਟਿੰਗਾਂ ਹੀ ਨਾ ਕਰੇ, ਸਰਕਾਰ ਪੈਸਾ ਹੀ ਨਾ ਦੇਵੇ, ਅਫਸਰ ਕੀ ਕਰਨਗੇ?
ਸੇਖੋਂ ਸਾਹਿਬ, 22 ਸਤੰਬਰ ਤੱਕ ਦਾ ਸਮਾਂ ਸੀਗਾ ਜਿਹੜਾ ਡੈਮ ਨੂੰ ਭਰਨ ਦਾ, ਅਗਸਤ ਦੇ ਵਿੱਚ ਭਰਨਾ ਸ਼ੁਰੂ ਕਰ ਦਿੱਤਾ। ਤੁਸੀਂ ਇਹ ਸਭ ਨੂੰ ਕਿਵੇਂ ਵੇਖਦੇ? ਪੋਲਿਟਿਕਸ?
ਬੜੀਆਂ ਗਲਤੀਆਂ ਨੇ, ਬੜੀਆਂ ਅਣਗਹਿਲੀਆਂ ਨੇ। ਹੌਲੀ ਹੌਲੀ ਪਾਣੀ ਪਹਿਲਾਂ ਛੱਡਦੇ ਤਾਂ ਇੰਨਾ ਪਾਣੀ ਨਹੀਂ ਸੀ ਇਕੱਠਾ ਹੋਣਾ।
ਬਿਲਕੁਲ।
ਸੋ ਬੜੀਆਂ ਅਣਗਹਿਲੀਆਂ।
ਇੱਕ ਚੀਫ ਇੰਜੀਨੀਅਰ ਨੇ ਕੁਛ ਉਦੋਂ 10
ਜੇ ਅੱਜ ਅਸੀਂ ਸਾਰੀ ਗੱਲ ਸਰਕਾਰ ਤੇ ਸਿੱਟਦੇ ਹਾਂ ਜਾਂ ਸਰਕਾਰ ਦੀ ਅਣਗਹਿਲੀਆਂ ਕਰਦੇ ਹਾਂ, ਦੱਸਦੇ ਹਾਂ ਤੁਹਾਨੂੰ, ਤਾਂ ਕਹਿਣਗੇ ਜੀ ਇਹ ਤਾਂ ਹੁਣ ਸਿਆਸਤ ਕਰਦੇ ਆ।
ਸੇਖੋਂ ਸਾਹਿਬ, ਜਦੋਂ
ਅਸੀਂ ਇਸ ਵੇਲੇ ਸਿਆਸਤ ਨਹੀਂ ਕਰਨਾ ਚਾਹੁੰਦੇ।
ਬਿਲਕੁਲ।
ਅਸੀਂ ਤਾਂ ਇਹ ਕਹਿੰਦੇ ਆ ਪੰਜਾਬ ਦੇ ਲੋਕ ਜਿਸ ਤਰ੍ਹਾਂ ਲੱਗੇ ਹੋਏ ਆ, ਸਰਕਾਰ ਨਹੀਂ, ਪੰਜਾਬ ਦੇ ਲੋਕ ਜਿਵੇਂ ਲੱਗੇ ਹੋਏ ਆ, ਮੈਂ ਧੰਨਵਾਦ ਕਰਦਾ ਲੋਕਾਂ ਦਾ, ਪੰਜਾਬੀਆਂ ਦਾ, ਕਿ ਸਾਰਿਆਂ ਨੇ ਬੜੀ ਮਿਹਨਤ ਨਾਲ ਬਹੁਤ ਮਿੱਟੀ ਜਿੱਥੋਂ ਚਾਹੀਦੀ ਸੀ ਮਿੱਟੀ ਸਿੱਟੀ, ਜਿੱਥੇ ਗੱਟੇ ਚਾਹੀਦੇ ਸੀ ਗੱਟੇ ਦਿੱਤੇ, ਜਿੱਥੇ ਤਾਰ ਚਾਹੀਦੀ ਸੀ ਤਾਰ ਦਿੱਤੀ। ਔਰ ਸ਼੍ਰੋਮਣੀ ਅਕਾਲੀ ਦਲ ਖਾਸ ਤੌਰ ਤੇ ਉਹ ਵੀ ਜਿੱਥੇ ਤੇਲ ਚਾਹੀਦਾ ਤੇਲ ਦੇ ਰਹੇ ਆ, ਜਿੱਥੇ ਚਾਰਾ ਚਾਹੀਦਾ ਚਾਰਾ ਦੇ ਰਹੇ ਆ, ਜਿੱਥੇ ਤੂੜੀ ਚਾਹੀਦੀ ਹੈ ਤੂੜੀ ਦੇ ਰਹੇ ਆ।
ਸਾਬਕਾ ਚੀਫ ਇੰਜੀਨੀਅਰ ਜਿਹੜੇ ਬੀਬੀਐਮ ਬੋਰਡ ਦੇ, ਜਦੋਂ ਉਹ ਕੁਝ ਪਾਣੀ ਉਹਨਾਂ ਨੇ ਆਪਦੇ ਵੱਡੇ ਅਫਸਰ ਨੂੰ ਕਹਿ ਕੇ ਥੋੜੇ ਥੋੜੇ ਹਜ਼ਾਰਾਂ ਕਿਊਸਿਕ ਦੇ ਵਿੱਚ ਛੱਡਣਾ ਸ਼ੁਰੂ ਕੀਤਾ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਫੋਨ ਕੀਤਾ ਵੀ ਤੁਸੀਂ ਕੀ ਕਰ ਰਹੇ ਹੋ, ਐਵੇਂ ਪਾਣੀ ਨਹੀਂ ਛੱਡਣਾ। ਪਰ ਉਹ ਉਸ ਇੰਜੀਨੀਅਰ ਦਾ ਤਜਰਬਾ ਇਹ ਕਹਿ ਰਿਹਾ ਸੀਗਾ ਕਿ ਜੇ ਅਸੀਂ ਐਂ ਛੱਡਦੇ ਜਾਵਾਂਗੇ, ਆਉਣ ਵਾਲੇ ਸਮੇਂ 'ਚ ਫਲੱਡ ਨਹੀਂ ਆਊਗਾ। ਤੇ ਅੱਜ ਉਹੀ ਸਥਿਤੀ ਬਣ ਰਹੀ, ਜਿਹੜਾ ਪਾਣੀ ਜਿਹੜਾ ਤੁਸੀਂ ਹੁਣੇ ਗੱਲ ਕੀ ਕੁਝ ਹਜ਼ਾਰਾਂ ਕਿਊਸਿਕ ਦੇ ਵਿੱਚ ਛੱਡਣਾ ਚਾਹੀਦਾ, ਉਹ ਫਿਰ
ਸਲੋ ਸਲੋ ਪਾਣੀ ਪਾਸ ਕਰਨਾ ਚਾਹੀਦਾ ਸੀ ਪਹਿਲਾਂ ਹੀ ਇਹਨਾਂ ਨੂੰ। ਮੌਸਮ ਵਿਭਾਗ ਦਾ ਸਰਕਾਰ ਨੂੰ ਪਤਾ ਹੁੰਦਾ ਹੈ ਕਿ ਐਤਕੀ ਇੰਨਾ ਮੀਂਹ ਪੈਣਾ, ਇੰਨਾ ਪਾਣੀ ਆਉਣਾ, ਸਾਰਾ ਕੁਝ ਸਰਕਾਰ ਨੂੰ ਪਤਾ।
ਕਰਪਸ਼ਨ ਨੇ ਕੰਮ ਕੀਤਾ, ਤੁਸੀਂ ਮੰਨਦੇ ਹੋ ਜਿਹੜੀ ਸਾਡੇ ਸਾਰੇ
ਮੈਂ ਸਮਝਦਾ ਵੀ ਅਣਗਹਿਲੀ ਹੈ ਸਰਕਾਰ ਦੀ ਬਸ।
ਸੇਖੋਂ ਸਾਹਿਬ, ਮੇਰੇ ਕੋਲ ਸਵਾਲ ਹੋਰ ਵੀ ਨੇ, ਜਿਵੇਂ ਪੰਜਾਬ ਪੂਰੀ ਤਰ੍ਹਾਂ ਡੁੱਬ ਚੁੱਕਿਆ, ਮਾਰ ਹੇਠ ਹੈ, ਕੱਚੀਆਂ ਜ਼ਮੀਨਾਂ ਨੇ, ਜੇ ਮੁਆਵਜ਼ੇ ਮਿਲਨੇ ਆ 5-5, 7-7 ਹਜ਼ਾਰ ਮੁਆਵਜ਼ਾ, ਉਹਨਾਂ ਦਾ ਡੀਜ਼ਲ ਮੱਚ ਜਾਣਾ।
ਉਹ ਬਣਦਾ ਹੀ ਨਹੀਂ ਕੁਝ, ਬਣਨਾ ਹੀ ਨਹੀਂ। ਇੰਨੇ ਨਾਲ ਕੀ ਬਣਦਾ ਗਰੀਬਾਂ ਦਾ?
ਤੁਸੀਂ ਅਬਜ਼ਰਵ ਕੀ ਕਰ ਰਹੇ ਹੋ ਕਿਸਾਨਾਂ ਨੂੰ? ਮੇਰੇ ਅਬਜ਼ਰਵ ਕੀ ਕੀਤਾ ਤੁਸੀਂ?
ਦੇਖੋ, ਇਸ ਵੇਲੇ ਜਿਹੜਾ ਪੰਜਾਬ ਦਾ ਕਿਸਾਨ ਜਿਹੜਾ ਦਰਿਆਵਾਂ ਤੇ ਡੁੱਬਿਆ ਬੈਠਾ ਹੈ, ਉਹਦੀ ਹਾਲਤ ਬਹੁਤ ਨਾਜ਼ੁਕ ਹੈ, ਤਰਸਯੋਗ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਉਹਨਾਂ ਦਾ ਮੁਆਵਜ਼ਾ ਦੇਵੇ। ਜਿਨ੍ਹਾਂ ਦੇ ਡੰਗਰ ਮਰੇ ਆ, ਉਹਨਾਂ ਨੂੰ ਡੰਗਰਾਂ ਦਾ ਮੁਆਵਜ਼ਾ ਦੇਵੇ, ਜਿਨ੍ਹਾਂ ਦੇ ਘਰ ਡਿੱਗਿਆ ਉਹ ਘਰਾਂ ਦਾ ਮੁਆਵਜ਼ਾ ਦਿੱਤਾ ਜਾਵੇ। ਇਹ ਕੰਮ ਕਰੇ।
ਸੁਖਬੀਰ ਬਾਦਲ ਸਾਹਿਬ ਦੀ ਕੀ ਪ੍ਰਤੀਕਰਮ ਹੈ ਇਸ ਉੱਪਰ ਲੈ ਕੇ, ਜੋ ਤੁਹਾਡੇ ਨਾਲ ਜੇ ਗੱਲਬਾਤ?
ਜਿੰਨਾ ਕੰਮ ਸੁਖਬੀਰ ਬਾਦਲ ਨੇ ਇਸ ਹੜ੍ਹਾਂ ਦੇ ਵਿੱਚ ਕੀਤਾ ਹੈ, ਕਿਸੇ ਲੀਡਰ ਨੇ ਨਹੀਂ ਕਰਿਆ, ਕਿਸੇ ਪਾਰਟੀ ਨੇ ਨਹੀਂ ਕੀਤਾ।
ਸੇਖੋਂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤਾਂ PBC news ਤੇ ਜਨਮੇਜਾ ਸਿੰਘ ਸੇਖੋਂ, ਸਾਬਕਾ ਮੰਤਰੀ ਜਿਹੜੇ ਹੈ, ਉਹ ਹੁਣੇ ਇੱਥੇ ਜਾਇਜ਼ਾ ਲੈਣ ਆਏ ਆ, ਪਰ ਹਾਲਾਤ ਕੁਝ ਇਸ ਤਰੀਕੇ ਦੇ ਨੇ ਕਿ ਇੱਥੇ ਤਸਵੀਰਾਂ ਕੁਝ ਹੋਰ ਬੋਲਦੀਆਂ ਨੇ। ਪਰ ਕਿਤੇ ਨਾ ਕਿਤੇ ਮੰਨਣਾ ਪਏਗਾ, ਪੋਲਿਟਿਕਸ ਜ਼ਰੂਰ ਪੰਜਾਬ ਨਾਲ ਬੜੇ ਵੱਡੇ ਪੱਧਰ ਤੇ ਹੋਈ ਹੈ, ਕਿਉਂਕਿ ਹਰ ਲੀਡਰ ਇੱਕ ਦੂਜੇ ਤੇ ਤੁਹਮਤ ਤੇ ਜਾਂ ਕਹਿ ਲਈਏ ਇੱਕ ਦੂਜੇ ਤੇ ਗੱਲ ਜਿਹੜੀ ਹੈ ਸੱਟਦਾ, ਪਰ ਜਿਹੜੇ ਆਮ ਪਬਲਿਕ ਦਾ ਜਿਹੜਾ ਨੁਕਸਾਨ ਹੈ ਉਹ ਲੋਕਾਂ ਦਾ ਹੀ ਹੈ। ਤਾਂ ਤੁਸੀਂ ਇਸੇ ਤਰ੍ਹਾਂ PBC news ਦੇ ਨਾਲ ਬਣੇ ਰਹੋ।